ਤੇਗ ਬਹਾਦਰ ਸਾਹਿਬ ਮਹਾਰਾਜ, ਉਹਨਾਂ ਦੀ ਤਿੰਨ ਸੌ ਪੰਜਾਹ ਸਾਲਾ ਸ਼ਹੀਦੀ ਸ਼ਤਾਬਦੀ ਨੂੰ ਸਮਰਪਿਤ ਜੋ ਸਤਿਗੁਰਾਂ ਦੀ ਆਪਣੀ ਉਚਾਰਨ ਕੀਤੀ ਹੋਈ ਪਵਿੱਤਰ ਬਾਣੀ ਹੈ, ਜੋ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਅੰਦਰ ਪੰਦਰਾਂ ਰਾਗਾਂ ਦੇ ਵਿੱਚ ਸਤਿਗੁਰਾਂ ਦੀ ਬਾਣੀ ਅੰਕਿਤ ਹੈ। ਸੋ ਮਹਾਰਾਜ ਜੀ ਦੀ ਪਾਵਨ ਪਵਿੱਤਰ ਸ਼ਹੀਦੀ ਸ਼ਤਾਬਦੀ ਨੂੰ ਸਮਰਪਿਤ ਬਾਣੀ ਦੀ ਲੜੀਵਾਰ ਵਿਆਖਿਆ ਜੋ ਸਤਿਗੁਰੂ ਸੱਚੇ ਪਾਤਸ਼ਾਹ ਆਪ ਹੀ ਕਰਵਾ ਰਹੇ ਨੇ, ਕਿਉਂਕਿ ਸਭ ਤੋਂ ਵੱਡੀ ਸ਼ਰਧਾਂਜਲੀ ਮਹਾਰਾਜ ਨੂੰ ਇਹੋ ਹੀ ਹੈ ਕਿ ਅਸੀਂ ਸਤਿਗੁਰਾਂ ਦੀ ਬਾਣੀ ਪੜ੍ਹੀਏ, ਸਤਿਗੁਰਾਂ ਦੀ ਬਾਣੀ ਨੂੰ ਵਿਚਾਰੀਏ, ਸਤਿਗੁਰਾਂ ਦੀ ਬਾਣੀ ਨੂੰ ਗਾਈਏ। ਇਹ ਸਭ ਤੋਂ ਵੱਡੀ ਸ਼ਰਧਾ ਤੇ ਸਭ ਤੋਂ ਵੱਡੀ ਸ਼ਰਧਾਂਜਲੀ ਹੈ ਸਤਿਗੁਰਾਂ ਲਈ, ਕਿਉਂਕਿ ਸਤਿਗੁਰਾਂ ਨੇ ਸਾਨੂੰ ਬਾਣੀ ਨਾਲ ਜੋੜਿਆ ਹੈ, ਸਿਮਰਨ ਦੇ ਨਾਲ ਜੋੜਿਆ ਹੈ ਤੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੀ ਖੁਸ਼ੀ ਇਸੇ ਵਿੱਚ ਹੀ ਹੈ ਕਿ ਸਿੱਖ ਬਾਣੀ ਨਾਲ ਜੁੜੇ, ਬਾਣੀ ਨਾਲ ਜੁੜ ਕੇ ਆਪਣਾ ਆਪ ਸਵਾਰੇ, ਸਿਮਰਨ ਦੇ ਨਾਲ ਜੁੜੇ ਤੇ ਪ੍ਰਮਾਤਮਾ ਦੀ ਖੁਸ਼ੀ ਪ੍ਰਾਪਤ ਕਰੇ। ਜੋ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਬਾਣੀ ਦੇਵਗੰਧਾਰੀ ਰਾਗ ਵਿੱਚ ਹੈ, ਸੋ ਉਹਦੀ ਲੜੀਵਾਰ ਵਿਚਾਰ ਚੱਲ ਰਹੀ ਹੈ। ਜੋ ਸਤਿਗੁਰੂ ਸੱਚੇ ਪਾਤਸ਼ਾਹ ਜੀ ਦਾ ਸ਼ਬਦ ਪੰਜ ਸੌ ਛੱਤੀ ਅੰਗ ਤੇ ਮਹਾਰਾਜ ਦੇਵਗੰਧਾਰੀ ਰਾਗ ਦੇ ਅੰਦਰ ਮਹਾਰਾਜ ਨੇ ਬੜਾ ਸੋਹਣਾ ਸਾਨੂੰ ਉਪਦੇਸ਼ ਬਖਸ਼ਿਸ਼ ਕੀਤਾ ਹੈ ਸਾਡੇ ਭਲੇ ਲਈ, ਕਿਉਂਕਿ ਇਹ ਬਾਣੀ ਹੀ ਮਨੁੱਖ ਦੇ ਭਲੇ ਲਈ ਗੁਰੂ ਪਿਆਰਿਓ ਵੱਡਾ ਰਸਤਾ ਹੈ ਤੇ ਬਾਣੀ ਮਨੁੱਖ ਦਾ ਭਲਾ ਕਰਦੀ ਹੈ। ਬਾਣੀ ਬੰਦੇ ਨੂੰ ਜੀਵਨ ਜਾਚ ਸਿਖਾਉਂਦੀ ਹੈ, ਮਾੜੇ ਪਾਸਿਓਂ ਕੱਢ ਕੇ ਪਰਮਾਤਮਾ ਨਾਲ ਜੋੜਦੀ ਹੈ। ਅੰਮ੍ਰਿਤ ਵਰਗੀ ਬਾਣੀ ਨਾਲ ਜੇ ਕੋਈ ਜੁੜ ਜਾਂਦਾ ਹੈ ਤੇ ਉਹਦਾ ਜੀਵਨ ਅੰਮ੍ਰਿਤ ਬਣ ਸਕਦਾ ਹੈ, ਜੇ ਕੋਈ ਅੰਮ੍ਰਿਤ ਵਰਗੀ ਬਾਣੀ ਨਾਲ ਜੁੜ ਸਕੇ। ਕਿਉਂਕਿ ਦੇਖੋ, ਸਤਿਗੁਰਾਂ ਨਾਲ ਸ਼ਹੀਦ ਹੋਣ ਵਾਲੇ ਗੁਰਸਿੱਖ ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ ਵਰਗੇ, ਉਹ ਇੰਨਾ ਕੁ ਬਾਣੀ ਦੇ ਨਾਲ ਜੁੜੇ ਹੋਏ ਸਨ ਕਿ ਉਹਨਾਂ ਨੇ ਗੁਰੂ ਪਿਆਰਿਓ ਭਾਵੇਂ ਸਰੀਰ ਤੇ ਆਰਾ ਫਿਰ ਗਿਆ, ਦੋ ਟੋਟੇ ਹੋ ਗਏ ਭਾਈ ਮਤੀ ਦਾਸ ਵਰਗਿਆਂ ਦੇ, ਪਰ ਉਹਨਾਂ ਨੇ ਫਿਰ ਵੀ ਬਾਣੀ ਨੂੰ ਛੱਡਿਆ ਨਹੀਂ। ਉਹ ਫਿਰ ਵੀ ਉਹਨਾਂ ਦੇ ਹਿਰਦੇ ਦੇ ਵਿੱਚ ਬਾਣੀ ਇੰਨੀ ਕੁ ਵਸ ਚੁੱਕੀ ਸੀ ਵੀ ਬਾਣੀ ਨੂੰ ਉਹਨਾਂ ਨੇ ਭੁਲਾਇਆ ਨਹੀਂ।
ਭਾਈ ਸਤੀ ਦਾਸ ਜੀ ਵਰਗਿਆਂ ਨੇ ਰੂੰ ਦੀ ਪੰਡ ਵਿੱਚ ਸੜ ਕੇ ਵੀ ਬਾਣੀ ਨੂੰ ਵਿਸਾਰਿਆ ਨਹੀਂ। ਭਾਈ ਦਿਆਲਾ ਜੀ ਵਰਗਿਆਂ, ਭਾਈ ਦਿਆਲ ਦਾਸ ਜੀ ਵਰਗਿਆਂ ਨੇ ਬਲਦੀ ਉਬਲਦੀ ਦੇਗ ਵਿੱਚ ਉਬਲ ਕੇ ਵੀ ਗੁਰੂ ਪਿਆਰਿਓ ਬਾਣੀ ਨੂੰ ਵਿਸਾਰਿਆ ਨਹੀਂ, ਕਿਉਂਕਿ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਸਾਨੂੰ ਬਾਣੀ ਨਾਲ ਜੋੜਿਆ ਹੈ ਤੇ ਮਹਾਰਾਜ ਨੇ ਬਾਣੀ ਨਾਲ ਜੁੜਨ ਦਾ ਹੋਕਾ ਦਿੱਤਾ ਹੈ। ਸਭ ਤੋਂ ਵੱਡੀ ਸ਼ਰਧਾਂਜਲੀ ਮਹਾਰਾਜ ਨੂੰ ਇਹੋ ਹੀ ਹੋਵੇਗੀ ਕਿ ਮਹਾਰਾਜ ਦੀ ਬਾਣੀ ਨਾਲ ਆਪਾਂ ਜੁੜੀਏ, ਮਹਾਰਾਜ ਦੀ ਬਾਣੀ ਨੂੰ ਆਪਾਂ ਪੜ੍ਹੀਏ, ਮਹਾਰਾਜ ਦੀ ਬਾਣੀ ਨੂੰ ਆਪਾਂ ਵਿਚਾਰੀਏ। ਸਭ ਤੋਂ ਵੱਡਾ ਇਹੋ ਹੀ ਜੋ ਗੁਰੂ ਪਿਆਰਿਓ ਸਾਡੇ ਲਈ ਮਹਾਰਾਜ ਦਾ ਦਿਨ, ਮਹਾਰਾਜ ਦੀ ਸ਼ਤਾਬਦੀ ਮਨਾਉਣ ਦਾ ਅਸਲ ਮਨੋਰਥ ਹੋਵੇਗਾ। ਤੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਕਿਰਪਾ ਕਰਦੇ ਨੇ ਦੇਵ ਗੰਧਾਰੀ ਮਹੱਲਾ ਨਾਵਾਂ ਪੰਜ ਸੌ ਤੇ ਛੱਤੀ ਅੰਗ ਤੇ ਮਹਾਰਾਜ ਦੇਵ ਗੰਧਾਰੀ ਰਾਗ ਦੇ ਵਿੱਚ ਕਿਰਪਾ ਕਰਦੇ ਨੇ। ਦੇਵ ਗੰਧਾਰੀ ਮਹੱਲਾ ਨਾਵਾਂ, ਜਗਤ ਮੈਂ ਝੂਠੀ ਦੇਖੀ ਪ੍ਰੀਤ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਕਹਿੰਦੇ ਨੇ ਅਸਾਂ ਨੇ ਅੱਖਾਂ ਨਾਲ ਤੱਕਿਆ ਹੈ ਕਿ ਸੰਸਾਰ ਦੀ ਜਿੰਨੀ ਵੀ ਪ੍ਰੀਤੀ ਹੈ, ਜਿੰਨਾ ਵੀ ਮੋਹ ਹੈ, ਮਹਾਰਾਜ ਕਹਿੰਦੇ ਸਾਰਾ ਝੂਠਾ ਹੈ। ਸੰਸਾਰ ਦੇ ਲੋਕਾਂ ਦਾ ਪਿਆਰ ਜਿਹੜਾ ਲੋਕਾਂ ਨੇ ਆਪਣੇ ਪਰਿਵਾਰਾਂ ਨਾਲ ਮੋਹ ਪਾਇਆ ਹੋਇਆ ਹੈ, ਹੇਤ ਲਾਇਆ ਹੋਇਆ ਹੈ, ਮਹਾਰਾਜ ਕਹਿੰਦੇ ਸਾਰਾ ਝੂਠਾ ਹੈ। ਇਹ ਸੰਸਾਰ ਦੀ ਪ੍ਰੀਤ ਝੂਠੀ ਹੈ, ਸੰਸਾਰ ਦੀ ਪ੍ਰੀਤ ਸੱਚੀ ਨਹੀਂ ਆ, ਕਿਉਂਕਿ ਇਹ ਪ੍ਰੀਤ ਉੜਕ ਤੱਕ ਨਿਭਣ ਵਾਲੀ ਨਹੀਂ ਹੈ। ਜਿੰਨਾ ਚਿਰ ਕੋਈ ਜਿੰਦਾ ਹੈ ਓਨਾ ਚਿਰ ਉਹ ਆਪਣਾ ਸਮਝਦਾ ਹੈ ਕਿ ਮੇਰਾ ਹੈ, ਇਹ ਮੇਰਾ ਹੈ, ਪੁੱਤਰ ਮੇਰੇ ਨੇ, ਧੀਆਂ ਮੇਰੀਆਂ ਨੇ, ਮਾਤਾ ਪਿਤਾ ਮੇਰੇ ਨੇ, ਪਰ ਮਰਨ ਤੋਂ ਬਾਅਦ ਕੋਈ ਕਿਸੇ ਦਾ ਰਹਿ ਨਹੀਂ ਜਾਂਦਾ। ਮਹਾਰਾਜ ਕਹਿੰਦੇ ਸੰਸਾਰ ਦੀ ਪ੍ਰੀਤੀ ਝੂਠੀ ਹੈ, ਮੋਹ ਝੂਠਾ ਹੈ, ਇਹਨੂੰ ਸੱਚਾ ਨਾ ਸਮਝ ਬੈਠੀਂ। ਜਗਤ ਮੈਂ ਝੂਠੀ ਦੇਖੀ ਪ੍ਰੀਤ, ਇਸ ਸੰਸਾਰ ਵਿੱਚ ਮੈਂ ਪਿਆਰ ਨੂੰ ਕੂੜ ਵੇਖਿਆ ਹੈ, ਸੰਸਾਰ ਦੇ ਮੋਹ ਨੂੰ ਕੂੜ ਵੇਖਿਆ ਹੈ। ਮਹਾਰਾਜ ਕਹਿੰਦੇ ਅਸਾਂ ਨੇ ਆਪਣੇ ਹੀ ਸੁਖ ਸਿਉ ਸਭ ਲਾਗੇ, ਕਿਆ ਦਾਰਾ ਕਿਆ ਮੀਤ। ਮਹਾਰਾਜ ਕਹਿੰਦੇ ਸਾਰੇ ਆਪਣੇ ਸੁੱਖਾਂ ਦੇ ਵਿੱਚ ਹੀ ਫਸੇ ਹੋਏ ਆ, ਸਾਰੇ ਆਪਣੇ ਸੁੱਖਾਂ ਦੇ ਵਿੱਚ ਹੀ ਲੱਗੇ ਹੋਏ ਆ। ਚਾਹੇ ਮਹਾਰਾਜ ਕਹਿੰਦੇ ਨੇ ਦਾਰਾ ਘਰ ਵਾਲੀ ਹੈ ਤੇ ਚਾਹੇ ਮਿੱਤਰ ਨੇ, ਸਾਰੇ ਆਪਣੇ ਸੁੱਖ ਦੇ ਭਾਈਵਾਲ ਆ, ਤੇਰਾ ਕੋਈ ਨਹੀਂ ਆ। ਸਾਰਿਆਂ ਨੂੰ ਆਪਣੇ ਨਾਲ ਹੀ ਮਤਲਬ ਹੈ। ਮਹਾਰਾਜ ਕਹਿੰਦੇ ਸਾਰੇ ਆਪਣੇ ਸੁੱਖ ਦਾ ਮਤਲਬ ਰੱਖਦੇ ਆ, ਸਾਰੇ ਮਤਲਬੀ ਨੇ, ਚਾਹੇ ਮਿੱਤਰ ਹੈ, ਚਾਹੇ ਘਰ ਵਾਲੀ ਹੈ, ਚਾਹੇ ਕੋਈ ਵੀ ਹੈ। ਮਹਾਰਾਜ ਕਹਿੰਦੇ ਸਾਰੇ ਸਿਰਫ ਸੁੱਖ ਦੇ ਭਾਈਵਾਲ ਨੇ।
ਆਪਣੇ ਹੀ ਸੁਖ ਸਿਉ ਸਭ ਲਾਗੇ। ਮਹਾਰਾਜ ਕਹਿੰਦੇ ਸਾਰੇ ਜਣੇ ਆਪਣੀ ਖੁਸ਼ੀ ਦੇ ਨਾਲ, ਆਪਣੇ ਸੁੱਖ ਦੇ ਨਾਲ ਚੰਬੜੇ ਹੋਏ ਨੇ। ਕਿਆ ਦਾਰਾ ਕਿਆ ਮੀਤ, ਚਾਹੇ ਘਰ ਵਾਲੀ ਹੈ ਤੇ ਚਾਹੇ ਮਿੱਤਰ ਹੈ। ਰਹਾਉ ਵਿਸ਼ਰਾਮ ਦਿੰਦੇ ਨੇ। ਮੇਰੋ ਮੇਰੋ ਸਭੈ ਕਹਿਤ ਹੈ, ਹਿਤ ਸਿਉ ਬਾਂਧਿਓ ਚੀਤ। ਮਹਾਰਾਜ ਕਹਿੰਦੇ ਸਾਰੇ ਕਹਿੰਦੇ ਇਹ ਮੇਰਾ, ਇਹ ਮੇਰਾ। ਸਾਰੇ ਕਹਿੰਦੇ ਨੇ ਤੂੰ ਮੇਰਾ, ਉਹ ਕਹਿੰਦਾ ਤੂੰ ਮੇਰਾ। ਇਸ ਤਰੀਕੇ ਨਾਲ ਸਾਰੇ ਮੇਰਾ ਮੇਰਾ ਕਰਦੇ ਨੇ। ਇਹ ਮੇਰਾ, ਆਓ ਮੇਰਾ, ਧੀਆਂ ਪੁੱਤਰ ਮੇਰੇ, ਰਿਸ਼ਤੇਦਾਰ ਮੇਰੇ, ਘਰ ਵਾਲੀ ਮੇਰੀ, ਮਾਤਾ ਪਿਤਾ ਮੇਰੇ। ਇਹਨਾਂ ਨੂੰ ਮੇਰਾ ਮੇਰਾ ਸਾਰੇ ਮਹਾਰਾਜ ਕਹਿੰਦੇ ਸਾਰੇ ਮੇਰਾ ਮੇਰਾ ਕਰਦੇ ਆ। ਤੇ ਹਿੱਤ ਸਿਉ ਬਾਂਧਿਓ ਚੀਤ, ਆਪਣੇ ਚਿੱਤ ਨੂੰ ਮੋਹ ਨਾਲ ਬੱਧਿਆ ਹੋਇਆ ਇਹਨਾਂ ਦੇ ਮੋਹ ਨਾਲ। ਆਪਣੇ ਚਿੱਤ ਨੂੰ ਮਹਾਰਾਜ ਕਹਿੰਦੇ ਇਹਨਾਂ ਦੇ ਪਿਆਰ ਨਾਲ, ਇਹਨਾਂ ਦੇ ਮੋਹ ਨਾਲ ਇਸ ਬੰਦੇ ਨੇ ਆਪਣੇ ਚਿੱਤ ਨੂੰ ਬੱਧਾ ਹੋਇਆ ਹੈ। ਮੇਰਾ ਮੇਰਾ ਕਰਦਿਆਂ ਹੋਇਆਂ ਬੱਚਿਆਂ ਦੇ ਮੋਹ ਨਾਲ, ਘਰਵਾਲੀ ਦੇ ਮੋਹ ਨਾਲ, ਰਿਸ਼ਤੇਦਾਰਾਂ ਦੇ ਮੋਹ ਨਾਲ, ਮਾਤਾ ਪਿਤਾ ਦੇ ਮੋਹ ਨਾਲ ਆਪਣੇ ਆਪ ਨੂੰ ਚਿੱਤ ਨੂੰ ਬੱਧਾ ਹੋਇਆ ਹੈ। ਪਰ ਸਤਿਗੁਰੂ ਕਹਿੰਦੇ ਅੰਤ ਕਾਲ ਸੰਗੀ ਨਹਿ ਕੋ। ਪਰ ਮਹਾਰਾਜ ਕਹਿੰਦੇ ਗੱਲ ਇੱਥੇ ਜਾ ਕੇ ਮੁੱਕਦੀ ਹੈ, ਜਿਹੜੇ ਜੀਂਦਿਆਂ ਕਹਿੰਦੇ ਨੇ ਆ ਮੇਰਾ, ਆਓ ਮੇਰਾ, ਆਪਣੇ ਚਿੱਤ ਨੂੰ ਉਹਨਾਂ ਦੇ ਮੋਹ ਨਾਲ ਬੱਧਾ ਹੋਇਆ ਹੈ। ਪਰ ਮਹਾਰਾਜ ਕਹਿੰਦੇ ਪਰਖ ਉਦੋਂ ਹੁੰਦੀ ਹੈ, ਅੰਤ ਕਾਲ ਸੰਗੀ ਨਹਿ ਕੋ, ਇਹ ਅਚਰਜ ਹੈ ਰੀਤ। ਇਹ ਮਹਾਰਾਜ ਕਹਿੰਦੇ ਰਿਵਾਜ ਹੈ ਕਿ ਅੰਤ ਵੇਲੇ ਕੋਈ ਵੀ ਕਿਸੇ ਦਾ ਬਣਦਾ ਨਹੀਂ। ਜਿੰਦਿਆਂ ਸਾਰੇ ਕਹਿੰਦੇ ਨੇ ਮੇਰਾ ਹੈ, ਉਹ ਮੇਰਾ ਹੈ, ਪਰ ਅੰਤ ਵੇਲੇ ਮਹਾਰਾਜ ਕਹਿੰਦੇ ਕੋਈ ਵੀ ਕਿਸੇ ਦਾ ਨਹੀਂ ਬਣਦਾ, ਕੋਈ ਸੰਗੀ ਨਹੀਂ ਬਣਦਾ, ਕੋਈ ਮਿੱਤਰ ਨਹੀਂ ਬਣਦਾ, ਕੋਈ ਭਾਈ ਨਹੀਂ ਬਣਦਾ, ਕੋਈ ਭਰਾ ਨਹੀਂ ਬਣਦਾ। ਮਹਾਰਾਜ ਕਹਿੰਦੇ ਸਭ ਸਾਥ ਛੱਡ ਜਾਂਦੇ ਆ। ਕਈ ਇੱਥੇ ਤਾਂ ਜਿੰਦਿਆਂ ਹੀ ਛੱਡ ਜਾਂਦੇ ਆ, ਮਰਨ ਤੋਂ ਬਾਅਦ ਤਾਂ ਕਿੰਨੇ ਨਾਲ ਨਿਭਣਾ ਹੈ। ਜਦੋਂ ਅੱਤ ਦੀ ਮੁਸ਼ਕਲ ਆ ਜਾਂਦੀ ਹੈ, ਗਰੀਬੀ ਆ ਜਾਂਦੀ ਹੈ, ਗਰੀਬੀ ਦਾਵਾ ਹੋ ਜਾਂਦਾ ਹੈ, ਘਰ ਵਿੱਚੋਂ ਪਦਾਰਥ ਮੁੱਕ ਜਾਂਦੇ ਆ, ਧਨ ਦੌਲਤ ਖੁੱਸ ਜਾਂਦੀ ਹੈ, ਕੰਗਾਲੀ ਆ ਜਾਂਦੀ ਹੈ, ਉਦੋਂ ਆਪਣੇ ਵੀ ਠੁਕਰਾ ਦਿੰਦੇ ਹੈ, ਜੰਮਣ ਵਾਲੇ ਵੀ ਠੁਕਰਾ ਦਿੰਦੇ ਹੈ, ਨਾਲ ਜੰਮੇ ਵੀ ਠੁਕਰਾ ਦਿੰਦੇ ਹੈ ਕਿ ਕਿਤੇ ਸਾਡੇ ਤੋਂ ਨਾ ਮੰਗ ਲਵੇ, ਕਿਤੇ ਸਾਡੇ ਅੱਗੇ ਨਾ ਹੱਥ ਟੱਡ ਲਵੇ, ਕਿਤੇ ਪੈਸੇ ਦਾ ਸਾਨੂੰ ਸਵਾਲ ਨਾ ਪਾ ਦੇਵੇ ਵੀ ਸਾਨੂੰ ਮੈਨੂੰ ਥੋੜ੍ਹੇ ਬਾਹਲੇ ਪੈਸੇ ਦੇ ਦਿਓ।
ਕਿਉਂ ਛੱਡ ਜਾਂਦੇ ਆ? ਆਪਣੇ ਜਿਹੜੇ ਕਹਿੰਦੇ ਅਸੀਂ ਤੇਰੇ ਆ, ਜਦੋਂ ਕੰਗਾਲੀ ਹੁੰਦੀ ਹੈ ਇਸ ਕਰਕੇ ਹੀ ਛੱਡਦੇ ਆ ਵੀ ਕਿਤੇ ਸਾਡੇ ਤੋਂ ਪੈਸੇ ਨਾ ਮੰਗ ਲਵੇ, ਕਿਤੇ ਸਾਨੂੰ ਨਾ ਆਖੇ ਵੀ ਤੁਸੀਂ ਮੇਰੀ ਮਦਦ ਕਰੋ, ਅਸੀਂ ਨਹੀਂ ਮਦਦ ਕਰਨੀ। ਇਸ ਲਈ ਉਹ ਮਤਬਲੀ ਲੋਕ ਖਿਸਕ ਜਾਂਦੇ ਐ ਵੀ ਛੱਡੋ ਖਹਿੜਾ, ਇਹ ਗਰੀਬ ਬੰਦਾ ਹੈ, ਇਹ ਤਾਂ ਸਵਾਲ ਕਰੇਗਾ, ਇਹ ਪੈਸੇ ਮੰਗੇਗਾ, ਇਹ ਗਰੀਬੀ ਦਾਅਵਾ ਹੋ ਗਿਆ, ਹੁਣ ਕੀ ਲੈਣਾ ਹੈ। ਜਦੋਂ ਇਹਦੇ ਕੋਲ ਕੁਝ ਹੈ ਸੀ ਉਦੋਂ ਸਾਨੂੰ ਮਤਬਲ ਸੀ, ਹੁਣ ਇਹਦੇ ਕੋਲ ਕੀ ਆ, ਹੁਣ ਇਹਦੇ ਕੋਲ ਕੱਖਾਂ ਵਿੱਚ ਰੁਲਦਾ ਫਿਰਦਾ ਹੈ, ਕੱਖਾਂ ਦੇ ਬਰਾਬਰ ਹੋ ਗਿਆ, ਹੁਣ ਇਹਨੇ ਸਾਨੂੰ ਕੀ ਦੇਣਾ ਹੈ। ਇੱਥੇ ਠੁਕਰਾ ਤੈਨੂੰ ਕਿਸੇ ਨੇ ਨਹੀਂ ਸਮਝਣਾ। ਮਹਾਰਾਜ ਕਹਿੰਦੇ ਭਾਵੇਂ ਮਾਤਾ ਪਿਤਾ ਹੈ, ਭਾਵੇਂ ਭਾਈ ਹੈ, ਭਾਵੇਂ ਮਿੱਤਰ ਹੈ, ਕਿਸੇ ਨੇ ਵੀ ਅੰਤ ਵੇਲੇ ਤੇਰਾ ਸਾਥ ਨਹੀਂ ਦੇਣਾ। ਕਿਉਂਕਿ ਗੁਰੂ ਸਾਹਿਬ ਨੇ ਇਸ ਗੱਲ ਗੱਲ ਬਾਰੇ ਗੁਰਬਾਣੀ ਦੇ ਵਿੱਚ ਦੱਸ ਦਿੱਤਾ ਹੈ ਮਹਾਰਾਜ ਨੇ। ਮਹਾਰਾਜ ਕਹਿੰਦੇ ਜਾ ਕੋ ਮੁਸ਼ਕਲ ਅਤ ਬਣੇ, ਜਿਹਨੂੰ ਅੱਤ ਦੀ ਮੁਸ਼ਕਲ ਬਣ ਜਾਏ ਕਿਤੇ ਦੁਨੀਆ ਦੇ ਵਿੱਚ। ਇਹੋ ਜਿਹੇ ਲੋਕ ਨੇ ਜਿਹੜੇ ਅੱਤ ਦੀਆਂ ਮੁਸ਼ਕਲਾਂ ਦਾ ਵੀ ਸਾਹਮਣਾ ਕਰਦੇ ਨੇ ਕਈ ਵਾਰ, ਗਰੀਬੀ ਦਾ ਵਾ, ਦੋ ਟਾਈਮ ਖਾਣ ਨੂੰ ਭੋਜਨ ਤੱਕ ਵੀ ਨਹੀਂ ਮਿਲਦਾ। ਜਾ ਕੋ ਮੁਸ਼ਕਲ ਅਤ ਬਣੇ ਢੋਈ ਕੋ ਨਾ ਦੇ। ਮਹਾਰਾਜ ਕਹਿੰਦੇ ਇਹੋ ਜਿਹੀ ਮੁਸ਼ਕਲ ਬਣ ਜਾਏ ਕਿ ਕੋਈ ਢੋਈ ਤੱਕ ਨਾ ਦੇਵੇ। ਲਾਗੂ ਹੋਏ ਦੁਸ਼ਮਣਾਂ, ਤੇ ਦੁਸ਼ਮਣ ਵੀ ਮਹਾਰਾਜ ਕਹਿੰਦੇ ਲਾਗੇ ਹੋ ਕੇ ਵਾਰ ਕਰਨ, ਦੁਸ਼ਮਣ ਵੀ ਨੇੜੇ ਹੋ ਕੇ ਦੁਸ਼ਮਣੀਆਂ ਕੱਢਣ। ਲਾਗੂ ਹੋਏ ਦੁਸ਼ਮਣਾਂ ਸਾਕ ਭੇ ਭੱਜ ਖਲੇ, ਤੇ ਸਾਕ ਰਿਸ਼ਤੇਦਾਰ ਵੀ ਠੁਕਰਾ ਦੇਣ, ਉਹ ਵੀ ਛੱਡ ਦੇਣ, ਉਹ ਵੀ ਟੁੱਟ ਜਾਣ। ਸਾਕ ਭੇ ਭੱਜ ਖਲੇ ਸਭੋ ਭੱਜੇ ਆਸਰਾ, ਸਾਰੇ ਆਸਰੇ ਟੁੱਟ ਜਾਣ। ਮਹਾਰਾਜ ਕਹਿੰਦੇ ਬੰਦਾ ਇੰਨਾ ਕੁ ਜ਼ਿਆਦਾ ਕਮਜ਼ੋਰ ਹੋ ਜਾਵੇ ਵੀ ਉਹਨੂੰ ਕੋਈ ਆਸਰਾ ਤੱਕ ਨਾ ਮਿਲੇ, ਬੇਸਹਾਰਾ ਹੋ ਜਾਵੇ, ਕੋਈ ਸਹਾਰਾ ਨਾ ਮਿਲੇ, ਕੋਈ ਆਸਰਾ ਨਾ ਮਿਲੇ। ਜਾ ਕੋ ਮੁਸ਼ਕਲ ਅਤ ਬਣੇ ਢੋਈ ਕੋਈ ਨਾ ਦੇ, ਲਾਗੂ ਹੋਏ ਦੁਸ਼ਮਣਾ ਸਾਕ ਪੇ ਭੱਜ ਖਲੇ। ਮਹਾਰਾਜ ਕਹਿੰਦੇ ਸਾਕ ਰਿਸ਼ਤੇਦਾਰ ਭੱਜ ਜਾਣ, ਛੱਡ ਜਾਣ, ਟੁੱਟ ਜਾਣ। ਸਭੋ ਭੱਜੈ ਆਸਰਾ, ਹਰ ਪਾਸਿਓਂ ਆਸਰੇ ਟੁੱਟ ਜਾਣ, ਕੋਈ ਆਸਰਾ ਦੁਨੀਆ 'ਚ ਰਹਿ ਨਾ ਜਾਵੇ ਬੰਦੇ ਦਾ। ਮਹਾਰਾਜ ਕਹਿੰਦੇ ਜੇ ਇਹੋ ਜਿਹੇ ਹਾਲਾਤ ਕਿਤੇ ਬਣ ਜਾਣ ਨਾ, ਸਭੋ ਭੱਜੈ ਆਸਰਾ ਚੂਕੈ ਸਭ ਅਸਰਾਓ। ਪਰ ਮਹਾਰਾਜ ਕਹਿੰਦੇ ਫਿਰ ਵੀ ਡੋਲੀਂ ਨਾ, ਜੇ ਤੇਰੇ ਕੋਲ ਵਾਹਿਗੁਰੂ ਹੈ, ਜੇ ਤੇਰੇ ਕੋਲ ਵਾਹਿਗੁਰੂ ਦਾ ਨਾਮ ਹੈ, ਵਾਹਿਗੁਰੂ ਤੈਨੂੰ ਚੇਤੇ ਹੈ, ਚੂਕੈ ਸਭ ਅਸਰਾਓ, ਚਿਤ ਆਵੈ ਉਸ ਪਾਰ ਬ੍ਰਹਮ ਲੱਗੈ ਨਾ ਤੱਤੀ ਵਾਓ। ਮਹਾਰਾਜ ਕਹਿੰਦੇ ਜੇ ਵਾਹਿਗੁਰੂ ਅਕਾਲ ਪੁਰਖ ਚੇਤੇ ਹੈ ਤੇ ਤੈਨੂੰ ਤੱਤੀ ਵਾ ਨਹੀਂ ਲੱਗਣੀ। ਜਿਨ੍ਹਾਂ ਨੂੰ ਤੂੰ ਆਪਣੇ ਸਮਝਦਾ ਹੈ ਨਾ, ਅੰਤ ਕਾਲ ਸੰਗੀ ਨ ਕੋ, ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਕਹਿ ਰਹੇ ਨੇ, ਕਹਿਣ ਲੱਗੇ ਅੰਤ ਕਾਲ ਸੰਗੀ ਨਹਿ ਕੋ, ਇਹ ਅਚਰਜ ਹੈ ਰੀਤ। ਜਿਨ੍ਹਾਂ ਨੂੰ ਆਪਣੇ ਸਮਝਦਾ ਉਹਨਾਂ ਨੇ ਅੰਤ ਵੇਲੇ ਤੇਰਾ ਸਾਥ ਨਹੀਂ ਦੇਣਾ। ਅੰਤ ਵੇਲੇ ਅਕਾਲ ਪੁਰਖ ਵਾਹਿਗੁਰੂ ਤੋਂ ਬਿਨਾਂ, ਬਾਣੀ ਤੋਂ ਬਿਨਾਂ ਤੇਰੇ ਨਾਲ ਕਿਸੇ ਨੇ ਖੜਨਾ ਨਹੀਂ। ਇਸ ਲਈ ਮਹਾਰਾਜ ਕਹਿੰਦੇ ਤੂੰ ਵਾਹਿਗੁਰੂ ਦੀ ਬਾਣੀ ਨਾਲ ਜੁੜ, ਵਾਹਿਗੁਰੂ ਦੇ ਸਿਮਰਨ ਨਾਲ ਜੁੜ, ਚਿੱਤ ਲਾਉਣਾ ਤੇ ਵਾਹਿਗੁਰੂ ਨਾਲ ਲਾ। ਪਰ ਮਹਾਰਾਜ ਨੇ ਇੱਥੇ ਪਰਿਵਾਰ ਨੂੰ ਛੱਡਣ ਦੀ ਗੱਲ ਨਹੀਂ ਆਖੀ, ਸੰਸਾਰ ਨੂੰ ਤਿਆਗਣ ਦੀ ਗੱਲ ਨਹੀਂ ਆਖੀ, ਧੀਆਂ ਪੁੱਤਰਾਂ ਨੂੰ ਤਿਆਗਣ ਦੀ ਗੱਲ ਨਹੀਂ ਆਖੀ। ਮਹਾਰਾਜ ਨੇ ਸਿਰਫ ਮੋਹ ਤੱਕ ਮੋਹ ਛੱਡਣ ਦੀ ਗੱਲ ਆਖੀ ਹੈ ਕਿ ਇਹਨਾਂ ਦੇ ਵਿੱਚ ਰਹਿ ਕੇ ਵੀ ਜੇ ਤੂੰ ਰੱਬ ਦਾ ਨਾਮ ਲੈਣਾ ਤੇ ਚੰਗਾ ਹੈ, ਕਾਰ ਵਿਹਾਰ ਕਰਦਿਆਂ ਵੀ ਜੇ ਰੱਬ ਦਾ ਨਾਮ ਚੇਤੇ ਤੇ ਚੰਗਾ ਹੈ, ਜੇ ਧੀਆਂ ਪੁੱਤਰਾਂ ਵਿੱਚ ਵੀ ਤੈਨੂੰ ਰੱਬ ਚੇਤੇ ਆ ਜਾਂਦਾ ਤੇ ਚੰਗਾ ਹੈ। ਪਰ ਜੇ ਕੱਲਾ ਤੂੰ ਇਹਨਾਂ ਨਾਲ ਮੋਹ ਲਾ ਕੇ ਬੈਠਾ, ਰੱਬ ਕਦੇ ਚੇਤੇ ਨਹੀਂ ਹੈ, ਫਿਰ ਤੇਰੇ ਨਾਲੋਂ ਵੱਡਾ ਮੂਰਖ ਕੋਈ ਹੋ ਨਹੀਂ ਸਕਦਾ। ਮਹਾਰਾਜ ਨੇ ਸਾਨੂੰ ਦੋ ਵੇਲੇ ਦਿੱਤੇ, ਵੇਖੋ ਸਾਰੀ ਦਿਹਾੜੀ ਤੇ ਮਾਲਾ ਫੜਨ ਦਾ ਫੜਨ ਦਾ ਮਹਾਰਾਜ ਨੇ ਕਿਹਾ ਹੀ ਨਹੀਂ, ਕਿਉਂਕਿ ਅਸੀਂ ਆਪਦੀਆਂ ਕਿਰਤ ਕਮਾਈਆਂ ਕਰਦੇ ਹਾਂ, ਅਸੀਂ ਧੰਦੇ ਕਰਦੇ ਹਾਂ, ਕੋਈ ਜੌਬ ਕਰਦਾ ਹੈ, ਕੋਈ ਖੇਤੀਬਾੜੀ ਕਰਦਾ ਹੈ, ਕੋਈ ਘਰ ਦੇ ਕੰਮ ਕਾਰ ਕਰਦਾ ਹੈ। ਸਾਨੂੰ ਦੋ ਵੇਲੇ ਦਿੱਤੇ ਨੇ ਵੀ ਤੂੰ ਅੰਮ੍ਰਿਤ ਵੇਲੇ ਉੱਠ, ਅੰਮ੍ਰਿਤ ਵੇਲੇ ਉੱਠ ਕੇ ਤੂੰ ਨਿਤਨੇਮ ਕਰ, ਆਪਣੇ ਦਿਨ ਦੀ ਸ਼ੁਰੂਆਤ ਤੂੰ ਕਰ ਬਾਣੀ ਨਾਲ। ਸ਼ਾਮ ਨੂੰ ਅਸੀਂ ਜਦੋਂ ਵਿਹਲੇ ਹੋ ਜਾਂਦੇ ਹਾਂ, ਰਾਤ ਨੂੰ ਅਸੀਂ ਵਿਸ਼ਰਾਮ ਕਰਨਾ, ਕਿਉਂਕਿ ਰਾਤ ਨੂੰ ਅਸੀਂ ਕੋਈ ਕੰਮ ਨਹੀਂ ਕਰਨਾ, ਅਸੀਂ ਸੌਣਾ। ਇੱਕ ਵੇਲਾ ਸਾਨੂੰ ਸੌਣ ਦਾ ਦਿੱਤਾ ਹੈ, ਇੱਕ ਵੇਲਾ ਸਾਨੂੰ ਧੰਦੇ ਕਰਨ ਦਾ ਦਿੱਤਾ ਹੈ। ਦਿਵਸ ਰਾਤ ਦੋਏ ਦਾਈ ਦਾਇਆ, ਇਹ ਦਾਈ ਦਾਇਆ ਜਿਵੇਂ ਖਿਡਾਉਂਦੇ ਖਿਡਾਉਂਦੇ ਨੇ, ਇੱਕ ਸਵਾਉਂਦਾ ਹੈ ਤੇ ਇੱਕ ਖੇਡੇ ਲਾਉਂਦਾ ਹੈ। ਦਿਨ ਜਿਹੜਾ ਬੰਦੇ ਨੂੰ ਖੇਡੇ ਲਾਉਂਦਾ ਹੈ ਕੰਮਾਂ ਕਾਰਾਂ ਵਿੱਚ, ਤੇ ਰਾਤ ਜਿਹੜੀ ਉਹ ਗੋਦੀ ਵਿੱਚ ਪਾ ਕੇ ਬੰਦੇ ਨੂੰ ਸਵਾਉਂਦੀ ਹੈ। ਤੇ ਜਿਹੜਾ ਅੰਮ੍ਰਿਤ ਵੇਲਾ ਨਾ, ਅੰਮ੍ਰਿਤ ਵੇਲੇ ਦਾ ਪਹਿਰ ਇੰਨਾ ਪਵਿੱਤਰ ਹੈ ਕਿ ਜਦੋਂ ਚਿੜੀਆਂ ਵੀ ਰੱਬ ਦੀ ਨਾਮ ਵਿੱਚ ਉਹਦੀ ਉਹਦੇ ਧਿਆਨ ਵਿੱਚ ਜੁੜੀਆਂ ਨੇ, ਕਿਉਂਕਿ ਚਿੜੀ ਚਹੁਕੀ ਪਉ ਫੁੱਟੀ ਵਗਣ ਬਹੁਤ ਤਰੰਗ। ਮਹਾਰਾਜ ਕਹਿੰਦੇ ਪੰਛੀ ਵੀ ਆਪਣੇ ਆਲ੍ਹਣਿਆਂ ਵਿੱਚ ਬਹਿ ਕੇ ਉਹਨੂੰ ਯਾਦ ਕਰਦੇ, ਉਸ ਵੇਲੇ ਸ਼ਾਂਤੀ ਹੁੰਦੀ ਹੈ। ਅੰਮ੍ਰਿਤ ਵੇਲੇ ਦਾ ਮਾਹੌਲ ਬੜਾ ਸ਼ਾਂਤ ਹੁੰਦਾ ਹੈ, ਕੋਈ ਕਿਸੇ ਪ੍ਰਕਾਰ ਦਾ ਗੁਰੂ ਪਿਆਰਿਓ ਰੌਲਾ ਨਹੀਂ, ਕਿਸੇ ਪ੍ਰਕਾਰ ਦਾ ਕੋਈ ਅਸ਼ਾਂਤ ਨਹੀਂ, ਸ਼ਾਂਤੀ ਹੈ, ਸ਼ਾਂਤੀ ਦਾ ਵੇਲਾ। ਤਾਂ ਹੀ ਇਸ ਨੂੰ ਕਿਹਾ ਮਹਾਰਾਜ ਨੇ ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰ।
ਹਰ ਕੋਈ ਸ਼ਾਂਤ ਹੈ ਉਸ ਵੇਲੇ, ਤੇ ਸ਼ਾਂਤੀ ਦੇ ਵਿੱਚ ਬਹਿ ਕੇ ਹੀ ਉਸ ਵਾਹਿਗੁਰੂ ਨੂੰ ਚੇਤੇ ਕੀਤਾ ਜਾ ਸਕਦਾ। ਜਿੱਥੇ ਸ਼ਾਂਤ ਮਾਹੌਲ ਹੋਵੇ ਨਾ, ਉੱਥੇ ਸੁਰਤ ਜ਼ਿਆਦਾ ਜੁੜਦੀ ਹੈ, ਤੇ ਜਿੱਥੇ ਰੌਲਾ ਪੈਂਦਾ ਹੋਵੇ ਉੱਥੇ ਸੁਰਤ ਕਾਹਦੀ ਜੁੜਨੀ। ਤਾਂ ਹੀ ਮਹਾਰਾਜ ਨੇ ਅੰਮ੍ਰਿਤ ਵੇਲਾ ਸਿੱਖ ਨੂੰ ਦਿੱਤਾ ਵੀ ਤੂੰ ਤਿੰਨ ਵਜੇ ਤੋਂ ਲੈ ਕਰਕੇ ਛੇ ਵਜੇ ਤੱਕ ਰੱਬ ਨੂੰ ਚੇਤੇ ਕਰ। ਕੋਈ ਬਾਰਾਂ ਵਜੇ ਉੱਠਦਾ ਹੈ, ਕੋਈ ਬਾਰਾਂ ਤੋਂ ਲੈ ਕਰਕੇ ਗੁਰੂ ਪਿਆਰਿਓ ਛੇ ਵਜੇ ਤੱਕ ਰੱਬ ਨੂੰ ਯਾਦ ਕਰਦਾ ਹੈ, ਕੋਈ ਦੋ ਵਜੇ ਉੱਠਦਾ ਹੈ, ਕੋਈ ਢਾਈ ਵਜੇ ਉੱਠਦਾ ਹੈ, ਕੋਈ ਇੱਕ ਵਜੇ ਉੱਠਦਾ ਹੈ, ਕੋਈ ਡੇਢ ਵਜੇ ਉੱਠਦਾ ਹੈ। ਵੱਖ-ਵੱਖ ਜਿੰਨੀ ਮਹਾਰਾਜ ਨੇ ਕਿਸੇ ਨੂੰ ਜੋ ਸਮਰੱਥਾ ਦਿੱਤੀ ਹੈ, ਜਿੰਨੀ ਮਹਾਰਾਜ ਨੇ ਕਿਸੇ ਨੂੰ ਸਮਰੱਥਾ ਦਿੱਤੀ। ਇੱਥੇ ਰੂਹਾਂ ਤਾਂ ਬਾਰਾਂ ਬਾਰਾਂ ਵਜੇ ਜਾਗਣ ਵਾਲੀਆਂ ਵੀ ਹੈਗੀਆਂ, ਜਿਹੜੀਆਂ ਅਲਪ ਆਹਾਰ ਸੁਲਪ ਸੀ ਨਿੰਦਰਾ, ਥੋੜ੍ਹਾ ਸੌਂਦੀਆਂ ਤੇ ਥੋੜ੍ਹਾ ਖਾਂਦੀਆਂ। ਉਹ ਵੀ ਹੈਗੇ ਨੇ ਜਿਹੜੇ ਸੌਂਦੇ ਬੜਾ ਘੱਟ ਨੇ ਪਰ ਰੱਬ ਨਾਲ ਜ਼ਿਆਦਾ ਜੁੜਦੇ ਨੇ, ਉਹ ਉਤਲੀ ਅਵਸਥਾ ਉਹਨਾਂ ਦੀ। ਪਰ ਆਪਾਂ ਉਹਨਾਂ ਅਵਸਥਾ ਤੇ ਨਹੀਂ ਪਹੁੰਚੇ, ਆਪਾਂ ਆਮ ਹਾਂ। ਇਸ ਲਈ ਸੋ ਚਾਰ ਸਾਢੇ ਚਾਰ ਦਾ ਸਮਾਂ ਆਪਣੇ ਕੋਲ ਜਿਹੜਾ ਆਪਾਂ ਉੱਠਦੇ ਹਾਂ, ਸਾਢੇ ਚਾਰ, ਕੋਈ ਪੰਜ ਵਜੇ ਵੀ ਉੱਠਦਾ ਹੈ। ਸੋ ਇਸ ਤਰੀਕੇ ਨਾਲ ਉੱਠ ਕੇ ਆਪਾਂ ਨਿਤਨੇਮ ਕਰਦੇ ਹਾਂ, ਸਿਮਰਨ ਕਰਦੇ ਹਾਂ, ਆਪਾਂ ਯਾਦ ਕਰਦੇ ਹਾਂ। ਇਹ ਵੇਲਾ ਸਾਨੂੰ ਮਹਾਰਾਜ ਨੇ ਰੱਬ ਨੂੰ ਯਾਦ ਕਰਨ ਦਾ ਦਿੱਤਾ ਵੀ ਇਸ ਮਾਹੌਲ ਵਿੱਚ ਰੱਬ ਨੂੰ ਯਾਦ ਕਰ ਅੰਮ੍ਰਿਤ ਵੇਲੇ, ਤੇ ਦਿਨੇ ਤੂੰ ਆਪਦੇ ਕੰਮ ਕਰੀ ਜਾ, ਦਿਨੇ ਆਪਦੇ ਕੰਮ ਕਰੀ ਜਾ, ਸਾਰੀ ਦਿਹਾੜੀ ਤੂੰ ਕੰਮ 'ਚ ਲੱਗਾ ਰਹੇ, ਖੇਤੀ ਕਰਦਾ ਹੈ, ਜੋ ਵੀ ਕਰਦਾ ਹੈ, ਤੂੰ ਕੋਈ ਨੌਕਰੀ ਕਰਦਾ ਉੱਥੇ ਜਾ, ਪਰ ਅੰਮ੍ਰਿਤ ਵੇਲੇ ਰੱਬ ਨੂੰ ਯਾਦ ਕਰ, ਫਿਰ ਸ਼ਾਮ ਨੂੰ ਕੋਸ਼ਿਸ਼ ਕਰ ਸੌਣ ਲੱਗਿਆਂ ਯਾਦ ਕਰ ਲਾ। ਇਸ ਵਾਸਤੇ ਮਹਾਰਾਜ ਕਹਿੰਦੇ ਉਸ ਵਾਹਿਗੁਰੂ ਦੇ ਨਾਮ ਨੇ ਤੇਰੇ ਕੰਮ ਆਉਣਾ ਹੈ। ਹੁਣ ਆ ਸ਼ਤਾਬਦੀ ਮਹਾਰਾਜ ਦੀ ਤਿੰਨ ਸੌ ਪੰਜਾਹ ਸਾਲਾ, ਤੁਹਾਨੂੰ ਪਤਾ ਵੀ ਚੌਵੀ ਤਰੀਕ ਨੂੰ ਮਹਾਰਾਜ ਦੇ ਬੜੇ ਵੱਡੇ ਸਮਾਗਮ ਹੋ ਰਹੇ ਆ। ਇਹਦੇ ਸਬੰਧ ਵਿੱਚ ਬੜੀ ਸੰਗਤ ਜਿਹੜੀ ਹੈ ਉਹ ਮਹਾਰਾਜ ਗੁਰੂ ਤੇਗ ਬਹਾਦਰ ਸਾਹਿਬ ਦੀ ਬਾਣੀ ਨਾਲ ਜੁੜੀ ਹੋਈ ਆ। ਬੜੀਆਂ ਸੰਗਤਾਂ ਜਿਹੜੀਆਂ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਬਾਣੀ ਪੜ੍ਹ ਰਹੀਆਂ ਨੇ, ਕੋਈ ਬਾਣੀ ਪੜ੍ਹ ਰਿਹਾ ਹੈ, ਕੋਈ ਬਾਣੀ ਵਿਚਾਰ ਰਿਹਾ ਹੈ, ਬੜੇ ਸਹਿਜ ਪਾਠ ਹੋ ਰਹੇ ਨੇ, ਬੜੇ ਸਹਿਜ ਪਾਠਾਂ ਦੇ ਭੋਗ ਪੈਣੇ ਨੇ, ਬੜੇ ਸਹਿਜ ਪਾਠ ਹੋ ਰਹੇ ਨੇ, ਬੜੀ ਮਹਾਰਾਜ ਦੀ ਬਾਣੀ ਪੜ੍ਹੀ ਜਾ ਰਹੀ ਹੈ, ਕੋਈ ਸ਼ਬਦ ਪੜ੍ਹ ਰਿਹਾ ਮਹਾਰਾਜ ਦੇ ਗੁਰਬਾਣੀ ਵਿੱਚੋਂ, ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਬਾਣੀ ਵਿੱਚੋਂ। ਅਸੀਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਤੋਂ ਲਾਈਵ ਕੀਰਤਨ ਸਰਵਣ ਕਰਦੇ ਹਾਂ, ਰਾਗੀ ਸਿੰਘ ਮਹਾਰਾਜ ਦੀ ਬਾਣੀ ਵਿੱਚੋਂ ਸ਼ਬਦ ਪੜ੍ਹਦੇ ਆ। ਸੋ ਵੱਧ ਤੋਂ ਵੱਧ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਇਹਨਾਂ ਦਿਨਾਂ ਵਿੱਚ ਯਾਦ ਕੀਤਾ ਜਾ ਰਿਹਾ, ਕਿਉਂਕਿ ਇਹ ਪੰਜਾਹ ਸਾਲਾਂ ਬਾਅਦ ਤਿੰਨ ਸੌ ਪੰਜਾਹ ਸਾਲਾ ਸ਼ਹੀਦੀ ਦਿਹਾੜਾ ਆਇਆ ਹੈ। ਤਿੰਨ ਸੌ ਸਾਲਾ ਉੱਨੀ ਸੌ ਪਝੱਤਰ ਦੇ ਵਿੱਚ ਮਨਾਇਆ ਸੀ ਤੇ ਦਿੱਲੀ ਦੇ ਰਾਮਲੀਲਾ ਗਰਾਊਂਡ ਵਿੱਚ ਬੜਾ ਵੱਡਾ ਸਮਾਗਮ ਹੋਇਆ ਸੀ।
ਉੱਥੇ ਰਾਜਸੀ ਤੇ ਧਾਰਮਿਕ ਜਥੇਬੰਦੀਆਂ ਪਹੁੰਚੀਆਂ ਸਨ। ਬੜਾ ਵੱਡਾ ਉਸ ਵੇਲੇ ਸੰਤ ਬਾਬਾ ਕਰਤਾਰ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਮੁਖੀ ਦਮਦਮੀ ਟਕਸਾਲ ਤੇਰ੍ਹਵੇਂ ਜਥੇਦਾਰ, ਉਹਨਾਂ ਨੇ ਉਸ ਵੇਲੇ ਦੀ ਜਿਹੜੀ ਸ਼ਤਾਬਦੀ ਮਨਾਈ ਸੀ ਨਾ ਉੱਨੀ ਸੌ ਪਝੱਤਰ ਦੇ ਵਿੱਚ ਤਿੰਨ ਸੌ ਸਾਲਾ, ਉਦੋਂ ਉਹਨਾਂ ਨੇ ਛੱਤੀ ਨਗਰ ਕੀਰਤਨ ਕੱਢੇ ਸੀ, ਛੱਤੀ ਨਗਰ ਕੀਰਤਨ। ਗੁਰੂ ਪਿਆਰਿਓ, ਐਮਰਜੈਂਸੀ ਲੱਗੀ ਸੀ ਤੇ ਫਿਰ ਵੀ ਉਹਨਾਂ ਨੇ ਏਡੀ ਵੱਡੀ ਸੇਵਾ। ਸੋ ਕਈ ਸੈਂਤੀ ਵੀ ਕਹਿੰਦੇ ਆ, ਸੈਂਤੀ ਨਗਰ ਕੀਰਤਨ। ਸੋ ਇੰਨੇ ਭਾਰੀ ਨਗਰ ਕੀਰਤਨ ਉਸ ਵੇਲੇ ਮਹਾਰਾਜ ਜੀ ਦੀ ਤਿੰਨ ਸੌ ਸਾਲਾ ਜੋ ਸ਼ਹੀਦੀ ਸ਼ਤਾਬਦੀ ਦੇ ਸੰਬੰਧ ਵਿੱਚ ਕੱਢੇ ਗਏ ਸੀ ਉੱਨੀ ਸੌ ਪਝੱਤਰ ਵਿੱਚ। ਅੱਜ ਦੀ ਜਿਹੜੀ ਸ਼ਤਾਬਦੀ ਮਨਾਈ ਜਾ ਰਹੀ ਪੰਜਾਹ ਸਾਲਾਂ ਬਾਅਦ, ਇਹ ਆਪਾਂ ਖੁਸ਼ਕਿਸਮਤ ਹਾਂ ਜੋ ਆਪਾਂ ਵੇਖ ਰਹੇ ਹਾਂ, ਭਾਵੇਂ ਕਿ ਆਪਾਂ ਉੱਨੀ ਸੌ ਪਝੱਤਰ ਵਾਲੀ ਸ਼ਤਾਬਦੀ ਨਹੀਂ ਵੇਖੀ, ਕਿਉਂਕਿ ਕਿਸੇ ਦਾ ਜਨਮ ਪਚਾਸੀ ਦਾ ਹੈ, ਕਿਸੇ ਦਾ ਚੁਰਾਸੀ ਦਾ ਹੈ, ਕਿਸੇ ਦਾ ਅੱਸੀ ਦਾ ਹੈ, ਕਿਸੇ ਦਾ ਉਨਾਨਵੇਂ ਦਾ ਹੋਵੇਗਾ। ਸੋ ਗੁਰੂ ਪਿਆਰਿਓ, ਇਸ ਤਰੀਕੇ ਨਾਲ ਸੋ ਜਿਹੜੇ ਬਾਅਦ ਵਿੱਚ ਪੈਦਾ ਹੋਏ ਨੇ, ਜਨਮ ਲਿਆ ਜਿਨ੍ਹਾਂ ਨੇ, ਉਹਨਾਂ ਨੇ ਕਿੱਥੇ ਉਹ ਸ਼ਤਾਬਦੀ ਵੇਖੀ ਹੈ। ਸੋ ਇਹ ਸ਼ਤਾਬਦੀ ਜਿਹੜੀ ਹੈ ਅਸੀਂ ਅੱਖਾਂ ਦੇ ਨਾਲ ਦਰਸ਼ਨ ਕਰਨੇ ਨੇ, ਦੀਦਾਰ ਕਰਨੇ ਨੇ। ਸਾਡੇ ਜੋ ਮਹਾਰਾਜ ਨੇ ਕਿਰਪਾ ਕੀਤੀ, ਜੋ ਮਹਾਰਾਜ ਦੀ ਸ਼ਤਾਬਦੀ ਆਈ ਹੈ, ਜੋ ਦੋ ਹਜ਼ਾਰ ਪੱਚੀ ਦੇ ਵਿੱਚ ਆਈ ਹੈ, ਤੇ ਸੰਗਤਾਂ ਦੇ ਅੰਦਰ ਬੜਾ ਮਹਾਰਾਜ ਲਈ ਪਿਆਰ ਹੈ, ਗੁਰੂ ਤੇਗ ਬਹਾਦਰ ਸਾਹਿਬ ਲਈ। ਉੱਥੇ ਜਿਹੜੇ ਸਨਾਤਨੀ ਕਈ ਵੀਰ ਨੇ, ਉਹ ਵੀ ਬੜੀ ਵੱਡੀ ਸੇਵਾ, ਬੜੀ ਵੱਡੀ ਮਹਾਰਾਜ ਦੇ ਨਾਲ ਸ਼ਰਧਾ ਬਣਾਈ ਹੋਈ ਹੈ। ਜਿਹੜੇ ਜੁੜੇ ਨੇ, ਜਿਹੜੇ ਸੱਚੇ ਹਿੰਦੂ ਨੇ, ਉਹ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦਾ ਦੇਣ ਨਹੀਂ ਦੇ ਸਕਦੇ, ਉਹ ਮਹਾਰਾਜ ਨੂੰ ਯਾਦ ਕਰਦੇ ਆ, ਆਪਣੇ ਘਰਾਂ ਅੰਦਰ ਯਾਦ ਕਰਦੇ ਆ। ਉਹ ਹੈ ਨੇ ਜਿਹੜੇ ਨਿੱਤ ਯਾਦ ਕਰਦੇ ਨੇ ਵੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਬਦੌਲਤ ਸਾਡਾ ਧਰਮ ਕਾਇਮ ਹੈ, ਉਹਨਾਂ ਨੇ ਸ਼ਹਾਦਤ ਦਿੱਤੀ ਹੈ। ਇਹ ਸ਼ਤਾਬਦੀਆਂ ਸਿਰਫ ਲੰਗਰ ਲਾਉਣ ਵਾਸਤੇ ਜਾਂ ਇਕੱਠ ਕਰਨ ਵਾਸਤੇ ਨਹੀਂ ਹੁੰਦੀਆਂ। ਜਿਹੜੇ ਅਸੀਂ ਜੋੜ ਮੇਲੇ ਵੀ ਕਰਦੇ ਹਾਂ, ਸ਼ਹੀਦੀ ਦਿਹਾੜੇ ਮਨਾਉਂਦੇ ਹਾਂ, ਸਿਰਫ ਇਹ ਇਹਦਾ ਇਹ ਮਕਸਦ ਨਹੀਂ ਹੁੰਦਾ ਕਿ ਸਿਰਫ ਲੰਗਰ ਛਕਣੇ, ਇਕੱਠ ਕਰਨਾ। ਸੋ ਇਸ ਤਰ੍ਹਾਂ ਇਹ ਸ਼ਤਾਬਦੀ ਦਾ, ਇਹਨਾਂ ਸ਼ਹੀਦੀ ਦਿਹਾੜਿਆਂ ਦਾ ਮਕਸਦ ਹੁੰਦਾ ਹੈ ਪਰਮਾਤਮਾ ਦੇ ਨਾਲ ਜੁੜਨਾ, ਆਪਣਾ ਜੀਵਨ ਸੁਧਾਰਨਾ, ਰੱਬ ਦੀ ਖੁਸ਼ੀ ਪ੍ਰਾਪਤ ਕਰਨੀ, ਸੋ ਕੋਈ ਸਿੱਖਿਆ ਲੈਣੀ। ਇਹਦਾ ਮਕਸਦ ਇਹ ਹੁੰਦਾ ਹੈ ਸਿੱਖੀ ਨਾਲ ਜੁੜਨਾ, ਸਿੱਖੀ ਦੇ ਰਸਤੇ ਤੇ ਚੱਲਣਾ।
ਸੋ ਇਹ ਆਪਾਂ ਮਹਾਰਾਜ ਜੀ ਦੀ ਬਾਣੀ ਨਾਲ ਜੁੜਨਾ ਹੈ। ਮਹਾਰਾਜ ਦੀ ਬਾਣੀ ਨੂੰ ਵੱਧ ਤੋਂ ਵੱਧ ਵਿਚਾਰੀਏ, ਮਹਾਰਾਜ ਦੀ ਬਾਣੀ ਨੂੰ ਵੱਧ ਤੋਂ ਵੱਧ ਪੜ੍ਹੀਏ, ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਬਾਣੀ ਨੂੰ, ਜੋ ਸੰਗਤਾਂ ਬੜੀ ਬਾਣੀ ਪੜ੍ਹ ਰਹੀਆਂ ਨੇ, ਬਹੁਤ ਪ੍ਰਵਾਹ ਚੱਲ ਰਿਹਾ, ਕੋਈ ਸਿਮਰਨ ਕਰ ਰਿਹਾ ਹੈ, ਕੋਈ ਨਿਤਨੇਮ ਕਰ ਰਿਹਾ ਹੈ, ਅੰਮ੍ਰਿਤ ਵੇਲਾ ਸੰਭਾਲ ਰਿਹਾ ਹੈ। ਸੋ ਇਸ ਵਾਸਤੇ ਗੁਰੂ ਪਿਆਰਿਓ, ਮਹਾਰਾਜ ਕਹਿੰਦੇ ਨੇ, ਅੰਤ ਕਾਲ ਸੰਗੀ ਨਹਿ ਕੋਊ, ਇਹ ਅਚਰਜ ਹੈ ਰੀਤ। ਅੰਤ ਵੇਲੇ ਤੇਰਾ ਕੋਈ ਸੰਗੀ ਨਹੀਂ ਹੋਣਾ, ਇਹ ਰੀਤ ਅਚਰਜ ਹੈ, ਇਹ ਰਿਵਾਜ ਹੈ। ਜਿਹਦੇ ਨਾਲ ਜੁੜਨਾ ਉਹਦੇ ਨਾਲ ਜੁੜ, ਜਿਨ੍ਹਾਂ ਦੇ ਨਾਲ ਜੁੜ ਕੇ ਤੈਨੂੰ ਕੋਈ ਸਾਥ ਨਹੀਂ ਮਿਲਣਾ, ਕੋਈ ਸਹਾਇਤਾ ਨਹੀਂ ਮਿਲਣੀ, ਉਹਨਾਂ ਦੇ ਨਾਲ ਜੁੜਨ ਦਾ ਕੋਈ ਫਾਇਦਾ ਨਹੀਂ। ਮਨ ਮੂਰਖ ਅਜੂ ਨਹਿ ਸਮਝਤ, ਸਿੱਖ ਦੈ ਹਾਰਿਓ ਨੀਤ। ਮਹਾਰਾਜ ਕਹਿੰਦੇ ਮਨ ਮੂਰਖ ਜਿਹੜਾ ਨਾ, ਅਜੇ ਵੀ ਸਮਝਦਾ ਨਹੀਂ ਆ। ਬੜੀ ਸਿੱਖਿਆ ਦੇ ਕੇ ਮਹਾਰਾਜ ਕਹਿੰਦੇ ਹਾਰ ਗਏ ਆ, ਪਰ ਇਹ ਮਨ ਫਿਰ ਵੀ ਸਮਝਦਾ ਨਹੀਂ। ਬੜੀ ਸਿੱਖਿਆ ਦਿੱਤੀ ਇਹਨੂੰ ਪਰ ਸਮਝਿਆ ਨਹੀਂ। ਨਾਨਕ ਭਵਜਲ ਪਾਰ ਪਰੈ ਜੋ ਗਾਵੈ ਪ੍ਰਭ ਕੇ ਗੀਤ। ਮਹਾਰਾਜ ਅਖੀਰਲੀ ਪੰਕਤੀ ਵਿੱਚ ਕਹਿੰਦੇ ਨੇ, ਉਹ ਭਵਜਲ ਤੋਂ ਪਾਰ ਹੋ ਜਾਂਦਾ ਹੈ ਜਿਹੜਾ ਪ੍ਰਭੂ ਪਰਮਾਤਮਾ ਦੇ ਗੀਤ ਗਾਉਂਦਾ ਹੈ, ਉਹਦੀ ਸਲਾਹ ਕਰਦਾ ਹੈ, ਉਹਦੀ ਬਾਣੀ ਪੜ੍ਹਦਾ ਹੈ, ਉਹਦਾ ਸਿਮਰਨ ਕਰਦਾ ਹੈ। ਮਹਾਰਾਜ ਕਹਿੰਦੇ ਉਹ ਭਵਜਲ ਤੋਂ ਪਾਰ ਹੋ ਜਾਂਦਾ ਹੈ, ਉਹਦੇ ਬੇੜੇ ਪਾਰ ਹੋ ਜਾਂਦੇ ਨੇ ਜਿਹੜਾ ਉਹਨੂੰ ਗਾਉਂਦਾ ਹੈ। ਸੋ ਦੇਵਗੰਧਾਰੀ ਰਾਗ ਦੀ ਬਾਣੀ ਦੇ ਵਿੱਚੋਂ ਜੋ ਮਹਾਰਾਜ ਦੀ ਬਾਣੀ ਦੀ ਆਪਾਂ ਵਿਆਖਿਆ ਆਰੰਭ ਕੀਤੀ ਸੀ, ਉਹ ਸੰਪੂਰਨ ਹੋਈ ਹੈ, ਕਿਉਂਕਿ ਦੇਵਗੰਧਾਰੀ ਦੇ ਵਿੱਚ ਅਖੀਰਲੇ ਸ਼ਬਦ ਦੀ ਆਪਾਂ ਵਿਚਾਰ ਕੀਤੀ ਹੈ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ। ਸੋ ਜਿੰਨੇ ਸ਼ਬਦ ਕੀਤੇ ਨੇ, ਉਹਨਾਂ ਸ਼ਬਦਾਂ ਦੀ ਦੇਵਗੰਧਾਰੀ ਰਾਗ ਦੇ ਅੰਦਰੋਂ ਸਮਾਪਤੀ ਹੋਈ ਹੈ। ਸ਼ਬਦ ਤਾਂ ਮਹਾਰਾਜ ਦੇ ਕਾਇਮ ਨੇ, ਪਰ ਜੋ ਸਾਨੂੰ ਮਹਾਰਾਜ ਨੇ ਸਮਾਂ ਦਿੱਤਾ ਸੀ, ਜੋ ਆਪਾਂ ਵਿਆਖਿਆ ਕਰ ਰਹੇ ਸੀ, ਕਿਉਂਕਿ ਆਪਣੀ ਸਮਝ ਜਿਹੜੀ ਆ ਥੋੜ੍ਹੀ ਹੈ, ਆਪਣੀ ਮੱਤ ਥੋੜ੍ਹੀ ਹੈ, ਪਰ ਮਹਾਰਾਜ ਦਾ ਗਿਆਨ ਬੜਾ ਵੱਡਾ ਹੈ। ਸੋ ਵਿਚਾਰ ਕਰਦਿਆਂ ਏਕ ਨਹੀਂ ਅਨੇਕਾਂ ਹੀ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਹੋ ਗਈਆਂ ਹੋਣਗੀਆਂ। ਜਿਹੜੇ ਵੀਰ ਇਸ ਚੈਨਲ ਦੇ ਨਾਲ ਜੁੜੇ ਨੇ, ਲਾਈਵ ਦੇ ਨਾਲ ਜੁੜੇ ਨੇ, ਉਹਨਾਂ ਸਾਰਿਆਂ ਦਾ ਧੰਨਵਾਦ। ਲਾਈਕ ਸ਼ੇਅਰ ਕਰੋ ਤੇ ਨਾਲੇ ਚੈਨਲ ਸਬਸਕ੍ਰਾਈਬਰ ਕਰੋ ਵੱਧ ਤੋਂ ਵੱਧ। ਸ਼ਾਮ ਨੂੰ ਵੀ ਆਪਾਂ ਲਾਈਵ ਹੁੰਨੇ ਆ ਸਾਢੇ ਕੁ ਅੱਠ ਵਜੇ, ਸਾਢੇ ਕੁ ਅੱਠ ਵਜੇ ਸ਼ਾਮ ਨੂੰ ਆਪ ਜੀ ਜ਼ਰੂਰ ਜੁੜਿਆ ਕਰੋ ਤੇ ਅੰਮ੍ਰਿਤ ਵੇਲੇ ਵੀ ਜੁੜਿਆ ਕਰੋ। ਸਤਿਗੁਰਾਂ ਨੂੰ ਆਪਾਂ ਯਾਦ ਕਰੀਏ। ਆਪਾਂ ਨੂੰ ਆ ਸ਼ਾਮ ਨੂੰ ਸਤਿਗੁਰੂ ਜੀ ਦਾ ਇਤਿਹਾਸ, ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਆਪਾਂ ਸਰਵਣ ਕਰਾਂਗੇ। ਸੋ ਚੌਵੀ ਤਰੀਕ ਨੂੰ ਮਹਾਰਾਜ ਜੀ ਦਾ ਸ਼ਹੀਦੀ ਇਤਿਹਾਸ ਉਹ ਆਪਾਂ ਸਰਵਣ ਕਰਾਂਗੇ। ਸੋ ਵੱਧ ਤੋਂ ਵੱਧ ਆਪ ਜੀ ਜੁੜੋ ਜੀ। ਆਪ ਜੀ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।